ਭਗਵਾਨਪੁਰੀਆ ਦਾ ਸੱਜਾ ਹੱਥ ਜਿਹੜਾ ਹੈ ਕੰਨੂ ਗੁੱਜਰ ਨੂੰ ਜਲੰਧਰ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕੀਤਾ ਹੈ। ਪੁਲਿਸ ਪਾਰਟੀ ਦੀ ਜਵਾਬੀ ਗੋਲੀਬਾਰੀ ਦੇ ਵਿੱਚ ਕੰਨੂ ਗੁੱਜਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਕਤਲ, ਜਬਰੀ ਵਸੂਲੀ ਤੇ ਇਸ ਦੇ ਨਾਲ ਹੀ ਧੌਂਸਬਾਜ਼ੀ ਸਮੇਤ ਘਿਨੌਣੇ ਅਪਰਾਧਾਂ ਦੇ ਲਈ ਵੀ ਕਈ ਮਾਮਲੇ ਦੇ ਵਿੱਚ ਲੋੜੀਂਦਾ ਸੀ। ਮੁੱਠਭੇੜ ਦੇ ਦੌਰਾਨ ਦੋਵਾਂ ਪਾਸਿਆਂ ਤੋਂ ਕੁੱਲ 9 ਗੋਲੀਆਂ ਚਲਾਈਆਂ ਗਈਆਂ। ਮੌਕੇ ਤੋਂ 2 ਹਥਿਆਰ ਬਰਾਮਦ ਕੀਤੇ ਗਏ ਨੇ। ਤੇ ਮੁੱਠਭੇੜ ਦੇ ਦੌਰਾਨ ਦੋਵੇਂ ਪਾਸਿਆਂ ਤੋਂ ਕੁੱਲ 9 ਗੋਲੀਆਂ ਚਲਾਈਆਂ ਗਈਆਂ ਨੇ। ਜੱਗੂ ਭਗਵਾਨਪੁਰੀਆ ਦਾ ਸੱਜਾ ਹੱਥ ਪੁਲਿਸ ਦੇ ਅੜਿੱਕੇ ਜਿਹੜਾ ਹੈ ਚੜ੍ਹ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੋਲੀਬਾਰੀ ਹੋਈ ਹੈ। ਜਲੰਧਰ ਪੁਲਿਸ ਨੇ ਕੰਨੂ ਗੁੱਜਰ ਨੂੰ ਐਨਕਾਊਂਟਰ ਤੋਂ ਬਾਅਦ ਜਿਹੜਾ ਹੈ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਵੱਲੋਂ ਗੋਲੀਬਾਰੀ ਦੇ ਵਿੱਚ ਕੰਨੂ ਗੁੱਜਰ ਜ਼ਖਮੀ ਵੀ ਹੋਇਆ ਹੈ। ਜੱਗੂ ਭਗਵਾਨਪੁਰੀਆ ਦਾ ਸੱਜਾ ਹੱਥ ਜਿਹੜਾ ਹੈ ਪੁਲਿਸ ਦੇ ਅੜਿੱਕੇ ਚੜਿਆ ਹੈ। ਘਿਨੌਣੇ ਅਪਰਾਧਾਂ ਦੇ ਕਈ ਮਾਮਲਿਆਂ ਦੇ ਵਿੱਚ ਉਹ ਲੋੜੀਂਦਾ ਸੀ। ਕੰਨੂ ਗੁੱਜਰ ਨੂੰ ਗੋਲੀਬਾਰੀ ਦੇ ਦੌਰਾਨ ਜਿਹੜੀਆਂ ਨੇ ਜ਼ਖਮੀ ਵੀ ਹੋਇਆ ਹੈ ਤੇ ਜੱਗੂ ਭਗਵਾਨਪੁਰੀਆ ਦਾ ਉਸ ਨੂੰ ਸੱਜਾ ਹੱਥ ਜਿਹੜਾ ਹੈ ਮੰਨਿਆ ਜਾਂਦਾ ਸੀ ਤੇ ਉਸੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦੇ ਵੱਲੋਂ ਗੋਲੀਬਾਰੀ ਦੇ ਵਿੱਚ ਉਹ ਜ਼ਖਮੀ ਵੀ ਹੋਇਆ ਹੈ। ਜਲੰਧਰ ਪੁਲਿਸ ਨੇ ਕੰਨੂ ਗੁੱਜਰ ਨੂੰ ਐਨਕਾਊਂਟਰ ਤੋਂ ਬਾਅਦ ਜਿਹੜਾ ਹੈ ਗ੍ਰਿਫਤਾਰ ਕੀਤਾ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਵਾਰਦਾਤ ਦੀ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਗੋਲੀ ਤੇ ਪਿਸਤੌਲ ਜਿਹੜੀ ਹੈ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਐਨਕਾਊਂਟਰ ਦਾ ਜਿਹੜਾ ਸਥਾਨ ਹੈ ਜਿੱਥੇ ਕਿ ਐਨਕਾਊਂਟਰ ਕੀਤਾ ਗਿਆ ਹੈ, ਉਸ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਜੱਗੂ ਭਗਵਾਨਪੁਰੀਆ ਦਾ ਜਿਹੜਾ ਸੱਜਾ ਹੱਥ ਜਿਸ ਨੂੰ ਮੰਨਿਆ ਜਾਂਦਾ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹ ਪੁਲਿਸ ਦੇ ਅੜਿੱਕੇ ਚੜਿਆ ਹੈ। ਕੰਨੂ ਗੁੱਜਰ ਨੂੰ ਭਗਵਾਨਪੁਰੀਆ ਦਾ ਜਿਹੜਾ ਹੈ ਸੱਜਾ ਹੱਥ ਮੰਨਿਆ ਜਾਂਦਾ ਸੀ ਤੇ ਪੁਲਿਸ ਦੇ ਵੱਲੋਂ ਉਸ ਨੂੰ ਗੋਲੀਬਾਰੀ ਦੇ ਵਿੱਚ ਜਿਹੜਾ ਹੈ ਪਹਿਲਾਂ ਗੋਲੀਬਾਰੀ ਹੋਈ, ਜਿਸ ਦੇ ਵਿੱਚ ਉਹ ਜ਼ਖਮੀ ਵੀ ਹੋਇਆ ਤੇ ਕਈ ਘਿਨੌਣੇ ਅਪਰਾਧ ਤੇ ਮਾਮਲਿਆਂ ਦੇ ਵਿੱਚ ਜਿਹੜਾ ਹੈ ਉਹ ਲੋੜੀਂਦਾ ਸੀ। ਦੱਸਦੇ ਕਿ ਜਬਰੀ ਵਸੂਲੀ ਦੇ ਨਾਲ ਨਾਲ ਧੌਂਸਬਾਜ਼ੀ ਤੇ ਕਈ ਹੋਰ ਅਪਰਾਧਿਕ ਮਾਮਲੇ ਦੇ ਵਿੱਚ ਜਿਹੜਾ ਹੈ ਉਹ ਲੋੜੀਂਦਾ ਸੀ। ਤੇ ਇਸੇ ਖਬਰ ਤੇ ਹੁਣ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਨਰਿੰਦਰ ਗੁਪਤਾ ਜੁੜ ਚੁੱਕੇ ਨੇ। ਨਰਿੰਦਰ, ਭਗਵਾਨਪੁਰੀਆ, ਜੱਗੂ ਭਗਵਾਨਪੁਰੀਆ ਦਾ ਸੱਜਾ ਹੱਥ ਮੰਨਿਆ ਜਾਂਦਾ ਸੀ, ਉਹ ਪੁਲਿਸ ਦੇ ਅੜਿੱਕੇ ਚੜ ਚੁੱਕਿਆ ਹੈ। ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਹਾਂ ਬਿਲਕੁਲ, ਦੇਖੋ ਅੰਜਲੀ, ਗੱਲ ਕਰੀਏ ਤੇ ਜੱਗੂ ਭਗਵਾਨਪੁਰੀਏ ਦਾ ਜਿਹੜਾ ਵਾ ਦਹਿਨਾ ਹੱਥ ਜਿਹੜਾ ਮੰਨਿਆ ਜਾਂਦਾ ਸੀ, ਇਹ ਕਿ ਕੰਨੂ ਗੁੱਜਰ ਜਿਹੜਾ ਵਾ ਅੱਜ 66 ਫੁੱਟੀ ਰੋਡ ਦੇ ਉੱਤੇ ਜਿਹੜਾ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ, ਜਿਹਦੇ ਵਿੱਚ ਕੀ ਉਸ ਤੋਂ ਬਾਅਦ ਜਿਹੜਾ ਸਵਪਨ ਸ਼ਰਮਾ ਜਿਹੜੇ ਨੇ ਜਲੰਧਰ ਦੇ ਪੁਲਿਸ ਕਮਿਸ਼ਨਰ ਹੈਗੇ ਨੇ, ਉਹ ਖੁਦ ਜਿਹੜਾ ਵਾ ਇਸ ਦੀ ਜਿਹੜੀ ਹੈ ਪੂਰੀ ਅਗਵਾਈ ਕਰਦੇ ਨੇ ਤੇ ਉਸ ਨੂੰ ਜਿਹੜਾ ਵਾ ਉੱਥੇ ਜਿਹੜੀ ਹੈ ਫਿਰ ਜਵਾਬੀ ਜਿਹੜੀ ਆਹਮਣੋ ਸਾਹਮਣੇ ਜਿਹੜੀ ਹੈ ਫਾਇਰਿੰਗ ਹੁੰਦੀ ਹੈ ਤੇ ਉਸ ਨੂੰ ਲੈ ਕੇ ਜਦੋਂ ਫਾਇਰਿੰਗ ਤੇ ਜਦੋਂ ਹੁੰਦੀ ਹੈ ਤਾਂ ਉੱਥੇ ਮੁੱਠਭੇੜ ਦੇ ਵਿੱਚ ਜਿਹੜਾ ਵਾ ਉਸ ਨੂੰ ਜਿਹੜੀ ਆ ਗੋਲੀ ਲੱਗਣ ਤੋਂ ਬਾਅਦ ਜਿਹੜਾ ਵਾ ਉੱਥੇ ਉਹ ਡਿੱਗ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਉਹਨੂੰ ਜਿਹੜਾ ਫਾਇਰਿੰਗ ਦੇ ਵਿੱਚ ਜਿਹੜਾ ਵਾ ਉਹਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿੱਤਾ ਜਾਂਦਾ ਵਾ। ਲੇਕਿਨ ਉਸ ਗ੍ਰਿਫਤਾਰ ਕਰਨ ਤੋਂ ਬਾਅਦ ਉਸ ਨੂੰ ਜਿਹੜਾ ਵਾ ਹੁਣ ਇਲਾਜ ਵਾਸਤੇ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਵਾ ਦਾਖਲ ਕਰਵਾਇਆ ਗਿਆ ਵਾ ਔਰ ਪ੍ਰੋਪਰ ਉੱਥੇ ਜਿਹੜੀ ਹੈਗੀ ਸਿਕਿਉਰਿਟੀ ਜਿਹੜੀ ਲਗਾ ਦਿੱਤੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਉੱਥੇ ਕੋਈ ਉਹਨੂੰ ਆਪਣਾ ਭੱਜਣ ਭੁੱਜਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨ ਨਾ ਆ ਸਕੇ, ਉਹ ਭੱਜਣ ਦੇ ਵਿੱਚ ਨਾ ਕਾਮਯਾਬ ਹੋ ਸਕੇ। ਉਸ ਨੂੰ ਦੇਖਦੇ ਹੋਏ ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਜਿਹੜਾ ਵਾ ਉੱਥੇ ਜਲੰਧਰ ਦੇ ਸਿਵਲ ਹਸਪਤਾਲ ਦੇ ਕੈਦੀ ਵਾਰਡ ਦੇ ਜਿਹੜੇ ਨੇ ਪੁਖਤਾ ਇੰਤਜ਼ਾਮ ਜਿਹੜੇ ਨੇ ਉਹ ਉੱਥੇ ਕਰ ਦਿੱਤੇ ਗਏ ਨੇ। ਉਹ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਉੱਤੇ ਕਈ ਜਿਹੜੇ ਨੇ ਹੱਤਿਆ ਦੇ ਕੇਸ ਜਿਹੜੇ ਨੇ ਦਰਜ ਕੀਤੇ ਗਏ ਸੀ। ਇਹਦਾ ਹੱਤਿਆ, ਜਬਰਨ ਵਸੂਲੀ ਔਰ ਰੈਕਟਿੰਗ ਔਰ ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਜਿਹੜਾ ਵਾ ਇਹ ਪਹਿਲਾਂ ਹੀ ਉਹਦੇ ਵਿੱਚ ਹੈਗਾ ਸੀ ਤੇ ਜਲੰਧਰ ਪੁਲਿਸ ਨੂੰ ਇਸ ਦੀ ਕਾਫੀ ਦੇਰ ਤੋਂ ਜਿਹੜੀ ਹੈ ਭਾਲ ਸੀ। ਤੇ ਜਲੰਧਰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਜੱਗੂ ਭਗਵਾਨਪੁਰੀਆ ਦੇ ਜਿਹੜਾ ਦਾਹਿਨਾ ਹੱਥ ਜਿਹੜਾ ਜਿਹਨੂੰ ਕਿਹਾ ਜਾਂਦਾ ਹੈ, ਜਿਹੜਾ ਕਿ ਕੰਨੂ ਗੁੱਜਰ, ਜਿਹੜਾ ਕਿ 66 ਫੁੱਟੀ ਰੋਡ ਦੇ ਉੱਤੇ ਜਿਹੜਾ ਵਾ ਦੇਖਿਆ ਗਿਆ ਵਾ, ਤੇ ਉਦੋਂ ਜਲੰਧਰ ਦੇ ਪੁਲਿਸ ਕਮਿਸ਼ਨਰ ਉਸੇ ਵੇਲੇ ਜਿਹੜਾ ਵਾ ਆਪਣੀ ਫੋਰਸ ਦੇ ਨਾਲ ਉੱਥੇ ਪਹੁੰਚਦੇ ਨੇ। ਦੋਨੋਂ ਪਾਸੇ ਜਿਹੜੀਆਂ ਘੱਟੋ ਘੱਟ 9 ਤੋਂ 10 ਫਾਇਰ ਜਿਹੜੇ ਨੇ ਦੋਨੋਂ ਤਰਫ ਤੋਂ ਜਿਹੜੇ ਨੇ ਕੀਤੇ ਜਾਂਦੇ ਨੇ ਔਰ ਉਸ ਤੋਂ ਬਾਅਦ ਜਿਹੜੀ ਗੋਲੀ ਜਿਹੜੀ ਹੈ ਕੰਨੂ ਨੂੰ ਲੱਗਦੀ ਹੈ ਤੇ ਕੰਨੂ ਉੱਥੇ ਜਿਹੜਾ ਡਿੱਗ ਜਾਂਦਾ ਤੇ ਘਾਇਲ ਹੋ ਜਾਂਦਾ ਵਾ, ਜਿਹਨੂੰ ਫਿਰ ਉਸ ਤੋਂ ਬਾਅਦ ਜਿਹੜਾ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਔਰ ਅੰਜਲੀ, ਇੱਥੇ ਜਿਹੜਾ ਸਭ ਤੋਂ ਵੱਡੀ ਕਿ ਉੱਥੋਂ ਜਿਹੜੇ 2 ਹਥਿਆਰ ਵੀ ਜਿਹੜੇ ਨੇ ਬਰਾਮਦ ਕੀਤੇ ਗਏ ਨੇ ਪੁਲਿਸ ਵੱਲੋਂ ਜਿਹੜੇ ਨੇ।
ਜੀ
ਔਰ ਹੁਣ ਜਿਹੜੀ ਪੁਲਿਸ ਅਗਲੀ ਕਾਰਵਾਈ ਕਰੇਗੀ ਕਿ ਹਥਿਆਰ ਕਿੱਥੋਂ ਆਏ ਨੇ ਔਰ ਇਹ ਜਿਹੜੇ ਨੇ ਵੀ ਇਹ ਰੈਕਟ ਜਿਹੜਾ ਚਲਾ ਰਿਹਾ ਸੀ ਇਹਦੇ ਪਿੱਛੇ ਕਿਹਦਾ ਕਿਹਦਾ ਹੱਥ ਹੈ। ਹੁਣ ਪੁਲਿਸ ਨੂੰ ਜਿਹੜੀ ਹੈ ਇਸ ਜਿਹੜੀ ਪੁਲਿਸ ਜਾਂਚ ਦੇ ਮਗਰ ਜਿਹੜੀ ਹੈ ਲੱਗ ਚੁੱਕੀ ਹੈਗੀ ਹੈ। ਔਰ ਜਲੰਧਰ ਦੇ ਪੁਲਿਸ ਕਮਿਸ਼ਨਰ ਦਾ ਵੀ ਕਹਿਣਾ ਹੈ ਕਿ ਇਸ ਤੋਂ ਇਲਾਵਾ ਜਿਹੜੇ ਨੇ ਹੋਰ ਵੀ ਕਈ ਅਪਡੇਟ ਉਹਨਾਂ ਦੇ ਕੋਲ ਹੈਗੇ ਨੇ, ਉਸ ਦਾ ਵੀ ਉਹ ਜਲਦੀ ਜਿਹੜਾ ਖੁਲਾਸਾ ਜਿਹੜੇ ਨੇ ਸਵਪਨ ਸ਼ਰਮਾ ਵੱਲੋਂ ਕਿਹਾ ਕਰਨਗੇ।
ਠੀਕ ਹੈ ਨਰਿੰਦਰ,
ਜੀ ਅੰਜਲੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਨਰਿੰਦਰ ਤੁਹਾਡਾ ਜਾਣਕਾਰੀ ਦੇਣ ਦੇ ਲਈ।